ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਨਵਾਂ ਲੋਕ ਰੰਗ ਹੈ ਅਤੇ ਤੁਸੀਂ ਇਹਦਾ ਆਨੰਦ ਮਾਣੋ ਜੀ। ਇਹ ਬਿਸ਼ਨ ਪਦਾ ਹੈ। ਕ੍ਰਿਸ਼ਨ ਭਗਵਾਨ ਮਹਾਰਾਜ ਜੀ ਦਾ ਜਦੋਂ ਅਵਤਾਰ ਹੋਇਆ ਹੈ, ਉਦੋਂ ਦੇ ਸਮੇਂ ਵਿੱਚ ਗਾਇਆ ਗਿਆ ਹੈ ਅਤੇ ਇਹ ਤੁਸੀਂ ਸੁਣੋ, ਜਿਹਦੇ ਵਿੱਚ ਸ੍ਰੀ ਰਾਮ ਚੰਦਰ ਭਗਵਾਨ ਜੀ ਦਾ ਨਾਮ ਆਉਂਦਾ ਹੈ, ਉਹਨੂੰ ਬਿਸ਼ਨ ਪਦਾ ਲੋਕ ਗੀਤ ਬੋਲਿਆ ਜਾਂਦਾ ਹੈ। ਜਿਵੇਂ ਬਾਰਾਂ ਮਾਹ ਹੁੰਦੇ ਹਨ, ਇਸੇ ਤਰ੍ਹਾਂ ਇਹ ਜਿਹੜੇ ਪੰਜਾਬੀ ਲੋਕ ਗੀਤ ਹੁੰਦੇ ਹਨ, ਕੋਈ ਤਰਿੰਜਣ ਦਾ ਹੁੰਦਾ ਹੈ, ਇਹਨਾਂ ਦੀ ਆਪੋ ਆਪਣੀ ਲਗਾ ਮਾਤਰਾ ਅਤੇ ਰੰਗ ਹੁੰਦੇ ਹਨ, ਪਰ ਇਹਦਾ ਇਹੋ ਹੀ ਰੰਗ ਬਣਦਾ ਹੈ ਵੀ ਇਹ ਇੱਕ ਬਿਸ਼ਨ ਪਦਾ ਹੈ ਅਤੇ ਇਹਦਾ ਤੁਸੀਂ ਆਨੰਦ ਮਾਣੋ ਜੀ। ਅਤੇ ਮੇਰੇ ਲਹਿੰਦੇ ਚੜ੍ਹਦੇ ਪੰਜਾਬ, ਦੇਸਾਂ ਵਿਦੇਸਾਂ ਵਿੱਚ ਜਿਹੜੇ ਵੀ ਮੇਰੇ ਦਰਸ਼ਕ ਹਨ, ਅਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਅੱਜ ਤੁਸੀਂ ਨਵਾਂ ਰੰਗ ਸੁਣੋ ਜੀ। ਧੰਨ ਧੰਨ ਚੰਦਰਮਾ ਚੜ੍ਹਿਆ ਨੀ, ਧੰਨ ਧੰਨ ਚੰਦਰਮਾ ਚੜ੍ਹਿਆ, ਜਿਹਨੇ ਧਰਤੀ ਮਾਣ ਵਧਾਇਆ ਲਾਲ ਵੇ। ਅੱਜ ਘਰ ਬਾਬਲ ਦੇ ਖੁਸ਼ੀਆਂ ਨੀ, ਅੱਜ ਘਰ ਬਾਬਲ ਦੇ ਖੁਸ਼ੀਆਂ, ਘਰ ਕਾਨ ਕਨ੍ਹਈਆ ਆਇਆ ਲਾਲ ਵੇ। ਧੰਨ ਧੰਨ ਕਾਨ ਦੀ ਮਾਈ ਵੇ, ਧੰਨ ਧੰਨ ਕਾਨ ਦੀ ਮਾਈ, ਜਿਹਨੇ ਕਾਨ ਬੇਟਾ ਜਾਇਆ ਲਾਲ ਵੇ। ਧੰਨ ਧੰਨ ਕਾਨ ਦੀ ਦਾਈ, ਧੰਨ ਧੰਨ ਕਾਨ ਦੀ ਦਾਈ, ਜਿਸੇ ਦਾ ਜਨਮ ਸਦਾਇਆ ਲਾਲ ਵੇ। ਧੰਨ ਧੰਨ ਕਾਨ ਦੀ ਨੈਣ, ਧੰਨ ਧੰਨ ਕਾਨ ਦੀ ਨੈਣ, ਜਿਹਨੇ ਕਾਨ ਕੁੰਡ ਨਵਾਇਆ ਲਾਲ ਵੇ। ਧੰਨ ਧੰਨ ਕਾਨ ਦੀ ਦਾਦੀ, ਧੰਨ ਧੰਨ ਕਾਨ ਦੀ ਦਾਦੀ, ਜਿਹਨੇ ਕਹ ਮਾੜੀ ਢੋਲ ਵਜਾਇਆ ਰਾ ਲਾਲ ਵੇ। ਧੰਨ ਧੰਨ ਕਾਨ ਦੀ ਭੂਆ ਵੇ, ਧੰਨ ਧੰਨ ਕਾਨ ਦੀ ਭੂਆ, ਜਿਹਨੇ ਇਹਦਾ ਦੁੱਧ ਧਵਾਇਆ ਲਾਲ ਵੇ। ਧੰਨ ਧੰਨ ਕਾਨ ਦੀ ਭੈਣਾ ਵੇ, ਧੰਨ ਧੰਨ ਕਾਨ ਦੀ ਭੈਣਾ, ਜਿਹਨੇ ਕਾਨ ਗੋਦ ਖੜਾਇਆ ਲਾਲ ਵੇ।
ਧੰਨ ਧੰਨ ਕਾ ਗੋਕਲ ਦੀ ਨਗਰੀ ਵੇ, ਧੰਨ ਧੰਨ ਗੋਕਲ ਦੀ ਨਗਰੀ, ਜਿਸ ਕਾਨ ਤਾਰਨ ਆਇਆ ਲਾਲ ਵੇ। ਧੰਨ ਧੰਨ ਕਾਨ ਦੀ ਰਾਧਾ ਵੇ, ਧੰਨ ਧੰਨ ਕਾਨ ਦੀ ਰਾਧਾ, ਜਿਨ ਕਾਨ ਵੇ ਵਰ ਪਾਇਆ ਲਾਲ ਵੇ। ਧੰਨ ਧੰਨ ਚੰਦਰਮਾ ਚੜਿਆ ਵੇ, ਧੰਨ ਧੰਨ ਚੰਦਰਮਾ ਚੜਿਆ, ਜਿਨ ਧਰਤੀ ਮਾਨ ਵਧਾਇਆ ਲਾਲ ਵੇ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਬਿਸ਼ਨ ਪਤਾ ਬਹੁਤ ਪਿਆਰਾ ਹੈ ਅਤੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਅਵਤਾਰ 'ਤੇ ਗਾਇਆ ਗਿਆ ਹੈ ਅਤੇ ਇਹਦਾ ਤੁਸੀਂ ਆਨੰਦ ਮਾਣੋ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਣਾ ਅਤੇ ਬਾਕੀ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮੇਰਾ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।